ਹਾ ਮੇਰੇ ਬੱਚਾ ਕੋਈ ਫੜਾਈ ਨਹੀਂ ਸੀ ਗਿਆ ਮਸਤੇ ਬੰਵਾ ਕੱਲ੍ਹ ਗਿਆ ਭੜ ਗਿਆ ਨੂੰ ਵੜ ਕੇ ਕਿ ਖਾਪੇ ਐ ਕਰਾਂਗਾ ਮੇਰਾ ਪਤਨਾ ਕੋਠੀਆਂ ਪਾ ਲਿਆ ਸੀਗਾ ਟੌਣ ਲਾ ਕੇ você tá... अपना नशा तस्कर ਹੈਗਾ ਸੀ ਮੋਹਨ ਸਿੰਘ ਸਨੂ ਬਿੱਕਰ ਸਿੰਘ ਗੁਬਿੰਦਗੜ੍ਹ ਦਾ ਰਹਿਣ ਵਾਲਾ ਤੇ ਇਹ ਹੈਰੋਇਨ ਸਮਗਲਿੰਗ ਦਾ ਕੰਮ ਕਰਦਾ ਸੀਗਾ ਇਹਦੇ ਤਿੰਨ ਪਰਚੇ ਦਰਜ ਇਹ ਕਾਫੀ ਦੇਰ ਤੋਂ ਕਰ ਰਿਹਾ ਸੀਗਾ ਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਾ ਰੁਕ ਮਹਿੰਮ ਜਿਹੜਾ ਡੈਮੋਲੇਸ਼ਨਸ ਦਾ 올ਓਵਰ ਪੰਜਾਬ ਚੱਲ ਰਿਹਾ ਉਹਦੇ ਚ ਅੱਜ ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ ਉਹਦਾ ਘਰ ਡਿਮੋਲਿਸ਼ ਕੀਤਾ ਗਿਆ ਹੈ ਉਹਦੇ ਇਹਦੇ ਕਾਫੀ ਦਿਨ ਤੋਂ ਇਹ ਡਰਗ ਦਾ ਕੰਮ ਕਰ ਰਹੇ ਤੇ ਹੁਣ ਫਿਲਹਾਲ ਇਹ ਹੋ ਪਿੱਛੇ ਹੀ ਬਾਹਰ ਆਇਆ ਹੈ ਨਾ ਤਿੰਨ ਪਰਚੇ ਤੇ ਪਹਿਲਾਂ ਦਰਜ ਹੈਗੇ ਤੇ ਸਾਨੂੰ ਬਸ ਇਹੀ ਹੈਗਾ ਸਾਰਿਆਂ ਨੂੰ ਇਹੀ ਪੀਲਾ ਕਿ ਆਪਾਂ ਨਸ਼ਾ ਤਿਆਗੀਏ ਨਾ ਨਸ਼ਾ ਵੇਚੀਏ ਤੇ ਨਾ ਹੀ ਜਿਹੜਾ ਹੈਗਾ ਨਸ਼ਾ ਲੈਣਾ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਦੀ ਸਰਦੀ ਰਹਿਨਮਾਈ ਹੇਠ ਜਿਹੜਾ ਇਕੱਲਾ ਅਸੀਂ ਇਹ ਨਹੀਂ ਹੈਗਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਕਰ ਸਾਨੂੰ ਪਹਿਲਾ ਸਾਡਾ ਫਰਜ਼ ਇਹੀ ਹੈ ਕਿ ਅਸੀਂ ਜਿਹੜਾ ਇਹ ਕੋਰ ਲੋਕ ਘਰੋਂ ਘਰੋਂ ਕੱਢੀਏ ਉਹਦੇ 'ਚ ਜਿਹੜਾ ਸਾਰਿਆਂ ਦਾ ਸਾਥ ਚੱਲਿਆ ਸਾਰਿਆਂ ਦੇ ਸਾਥ ਬਿਣਾਏ ਪੋਸੀਬਲ ਨਹੀਂ ਹੈਗਾ ਇਹਦੇ 'ਚ ਇੱਕ ਇੱਕ ਬੰਦੇ ਨੂੰ ਆਪਣਾ ਰੋਲ ਪਲੇ ਕਰਨਾ ਹੈਗਾ ਜਦੋਂ ਤੋਂ ਬੱਚਾ ਆਪਣਾ ਜਨਮ ਲੈਂਦਾ ਤਾਂ ਪੇਰੈਂਟਸ ਦਾ ਪੇਰੈਂਟਸ ਤੋਂ ਬਾਅਦ ਸਕੂਲ ਤੱਕ ਸਕੂਲ ਤੋਂ ਬਾਅਦ ਉਸ ਤੋਂ ਬਾਅਦ ਆਪਸ دوست ਦਾ ਤੁਹਾਡੇ ਰਿਸ਼ਤੇਦਾਰਾਂ ਦਾ ਤੇ ਆਲੇ-ਦੁਆਲੇ ਜਿਹੜੇ ਸੱਜਣ ਹੈਗੇ ਆ এডুকেশনিস্ট ਨੇ ਮੈਨੂੰ ਤੇ ਉਸ ਤੋਂ ਬਾਅਦ ਡਾਕਟਰਸ ਦਾ 19 ਦਾ ਸਾਰੇ ਕੰਬਾਈਨ ਮੈਂ ਕਹਿੰਨਾ ਇੱਕ ਪ੍ਰੋਸੈਸ ਆ ਐਂਡ ਪ੍ਰੈਸ ਜੀ ਤੋਂ ਬਿਨਾ ਕੀ ਅਪਗ ਹੋਵੇ ਹੈ ਤੇ ਤੁਸੀਂ ਹੀ ਸਾਰਾ ਜਿਹੜਾ ਹੈਗਾ ਇਸ ਨੂੰ ਜਿਹੜਾ ਹੈਗਾ ਉੱਪਰ ਤੱਕ ਪਹੁੰਚਾਉਣਾ ਤੇ ਆਇਨਾ ਵੀ ਤੁਸੀਂ ਦਿਖਾਉਣਾ ਕਿੱਥੇ ਸੱਚਾ ਕਿੱਥੇ ਕੀ ਹੋ ਰਿਹਾ ਹੈਗਾ ਸੋ ਉਸ ਚੀਜ਼ ਨੂੰ ਜਿਹੜੇ ਹੈਗੀਆਂ ਅਸੀਂ ਪ੍ਰੈਸ ਮਿਲ ਕੇ ਬਹੁਤ ਹੀ ਜਿਹੜੇ ਹੈਗੀਆਂ ਆ ਇੱਕ ਦੂਜੇ ਨਾਲ ਮਿਲ ਕੇ ਇਹਨੂੰ ਆਪਾਂ ਜਿਹੜਾ ਸਫਲ ਬਣਾ ਰਹੇ ਆ ਇਹ ਮੇਰੀ ਉਮੀਦ ਹੈ ਮੈਂ ਸਾਰੇ ਫਾਜ਼ਲ ਕਾ ਜਿਵੇਂ ਇਹ ਬੇਨਤੀ ਕਰਦਾ ਕਿ ਨਸ਼ਾ ਜਿਹੜਾ ਹੈਗਾ ਆਪਾਂ ਤਿਆਗਣਾ ਪਰ ਜਿਹੜਾ ਬੰਦਾ ਖਰਾਬ ਕਰਦਾ ਨਸ਼ਾ ਇਸ ਮਦਦ ਨਹੀਂ ਕਰਦਾ ਤੇ ਉਸ ਤੋਂ ਬਾਅਦ ਬਦਮਾਸ਼ੀ ਵੀ ਕਰਦਾ ਤਾਂ ਉਹ ਮੈਂ ਅਸੀਂ ਟੋਲਰੇਟ ਨਹੀਂ ਕਰਨ ਦੇਣੀ ਇਸ ਚੀਜ਼ 'ਚ ਅਸੀਂ ਸਖਸ਼ਮਾ ਜੇ ਸਾਡਾ ਸਟਾਫ ਦਾ ਸਾਡਾ ਬੰਦਾ ਵੀ ਖਰਾਬ ਕਰੂਗਾ ਬਖਸ਼ਿਆ ਨਹੀਂ ਜਾਊਗਾ ਤੇ ਕਦੇ ਵੀ ਕੋਈ ਇਨਫੋਰਮੇਸ਼ਨ ਆਊਗੀ ਖੁੱਲੀ ਜੀਆ ਹੈ ਉਹਨੂੰ ਹੈਗਾ ਸੋ ਅੱਜ ਦੀ ਜਿਹੜੀ ਇਹ ਮੁਹਿੰਮ ਦਾ ਵਾਲਿਸ ਜਿਹੜਾ ਕੀਤਾ ਸੋ ਇਹ ਫਾਜ਼ਲ ਕਵਲ ਉਹ ਜਿਹੜਾ ਹੈਗਾ ਚੌਥੀ ਡਿਮੋਲਿਸ਼ਨ ਹੋਈ ਹੈਗੀ ਅਸੀਂ ਇਹ ਡਾਕਟਰ ਫਾਜ਼ਲ ਦਾ ਕੀਤਾ ਤੇ ਇਹ ਜਿਹੜਾ ਡਿਮੋਲਿਸ਼ਾਈਂ ਜਾਰੀ ਰਹੂਗੀ